Jaskirat Singh Rangi, ਉਹ ਨਾਮ ਜੋ URI ਫਿਲਮ ਵਿੱਚ ਸਿਰਫ ਇੱਕ ਵਾਰ ਸੁਣਾਈ ਦਿੱਤਾ ਹੈ, ਪਰ ਧੁਰੰਧਰ ਫਿਲਮ ਵਿੱਚ ਇਹੀ ਨਾਮ ਨੇ ਅੱਗ, ਲਾਸ਼ਾਂ ਅਤੇ ਬਦਲੇ ਦੀ ਕਹਾਣੀ ਬਣਾ ਦਿੱਤੀ। ਸਵਾਲ ਇਹ ਨਹੀਂ ਕਿ Jaskirat Singh Rangi ਕੌਣ ਹੈ, ਸਵਾਲ ਇਹ ਹੈ ਕਿ ਉਹ ਇਹੋ ਜਿਹਾ ਕਿਉਂ ਬਣਿਆ। URI The Surgical Strike ਵਿੱਚ ਇੱਕ ਫੀਮੇਲ ਆਰਮੀ ਆਫੀਸਰ ਦਾ ਸੀਨ ਆਉਂਦਾ ਹੈ, ਜਦੋਂ ਉਸ ਨੂੰ ਫੈਮਿਲੀ ਬੈਕਗ੍ਰਾਉਂਡ ਬਾਰੇ ਪੁੱਛਿਆ ਜਾਂਦਾ ਤਾਂ ਉਹ ਆਪਣੇ ਸ਼ਹੀਦ ਹਸਬੰਡ ਦਾ ਜ਼ਿਕਰ ਕਰਦੀ ਹੈ। ਉਹ ਕਿਰਦਾਰ ਔਨ ਸਕਰੀਨ ਨਹੀਂ ਦਿਖਾਇਆ ਜਾਂਦਾ, ਪਰ ਇੱਕ ਗੱਲ ਸਾਫ਼ ਹੁੰਦੀ ਹੈ, ਉਹ ਫੌਜੀ ਸੀ ਅਤੇ ਉਹ ਮੁੜ ਕੇ ਕਦੇ ਵੀ ਵਾਪਸ ਨਹੀਂ ਆਇਆ। ਇਹੀ ਉਹ ਜਗ੍ਹਾ ਹੈ ਜਿੱਥੋਂ Jaskirat Singh Rangi ਦਾ ਨਾਮ ਲੋਕਾਂ ਦੇ ਮਨਾਂ ਵਿੱਚ ਵਸ ਗਿਆ। ਧੁਰੰਧਰ ਵਿੱਚ ਰਣਵੀਰ ਸਿੰਘ ਦਾ ਕਿਰਦਾਰ ਸਿਰਫ ਇੱਕ ਐਕਸ਼ਨ ਹੀਰੋ ਨਹੀਂ, ਉਹ ਇੱਕ ਟੁੱਟਿਆ ਹੋਇਆ ਇਨਸਾਨ ਦਿਖਾਇਆ ਗਿਆ। ਫਿਲਮ ਸਾਨੂੰ ਉਸ ਦਾ ਪਾਸਟ ਪੰਜਾਬ ਵਿੱਚ ਲੈ ਜਾਂਦੀ ਹੈ, ਉਹੀ ਪੰਜਾਬ ਜਿੱਥੇ ਕਦੇ ਉਸ ਦਾ ਘਰ ਸੀ, ਪਰਿਵਾਰ ਸੀ ਅਤੇ ਇੱਕ ਸਧਾਰਨ ਜ਼ਿੰਦਗੀ। ਫਿਲਮ ਦਾ ਸਭ ਤੋਂ ਦਰਦਨਾਕ ਹਿੱਸਾ ਜਦੋਂ ਕੁਝ ਲੋਕ ਚਿਹਰੇ ਢੱਕ ਕੇ, ਹੱਥਾਂ ਵਿੱਚ ਅੱਗ ਲੈ ਕੇ Jaskirat Singh Rangi ਦੇ ਘਰ ਨੂੰ ਅੱਗ ਲਾ ਦਿੰਦੇ ਨੇ। ਉਸ ਦੇ ਨਾਲ ਹੀ ਉਸ ਦੀ ਪੂਰੀ ਦੁਨੀਆ ਸੜ ਜਾਂਦੀ ਹੈ। ਉਸ ਦਾ ਘਰ ਸੜਦਾ, ਪਰਿਵਾਰ ਖਤਮ ਹੁੰਦਾ, ਪਰ ਉਹਨਾਂ ਦੀਆਂ ਚੀਖਾਂ ਸੁਣਨ ਵਾਲਾ ਕੋਈ ਵੀ ਨਹੀਂ। ਇਹ ਕੋਈ ਫੈਂਟਸੀ ਸੀਨ ਨਹੀਂ, ਇਹ ਉਹ ਹਕੀਕਤ ਹੈ ਜੋ ਕਈ ਵਾਰ ਅਖਬਾਰਾਂ ਵਿੱਚ ਇੱਕ ਛੋਟੀ ਜਿਹੀ ਖਬਰ ਬਣ ਕੇ ਰਹਿ ਜਾਂਦੀ ਹੈ। ਉਸ ਅੱਗ ਵਿੱਚ ਸਿਰਫ ਘਰ ਨਹੀਂ ਸੜਿਆ, ਉਸ ਅੱਗ ਵਿੱਚ ਇੱਕ ਪੁੱਤਰ ਮਰ ਗਿਆ, ਇੱਕ ਪਤੀ ਮਰ ਗਿਆ ਤੇ ਇੱਕ ਆਮ ਬੰਦਾ ਮਰ ਗਿਆ। ਬਚਿਆ ਸਿਰਫ ਗੁੱਸਾ, ਖਾਮੋਸ਼ੀ ਅਤੇ ਬਦਲਾ। ਇੱਥੇ ਧੁਰੰਧਰ ਸਾਨੂੰ ਇਹ ਨਹੀਂ ਦਿਖਾਉਂਦੀ ਕਿ ਗੈਂਗਸਟਰ ਕਿਵੇਂ ਬਣਦਾ ਹੈ, ਇਹ ਸਾਨੂੰ ਦਿਖਾਉਂਦੀ ਹੈ ਕਿ ਸਿਸਟਮ ਕਿਵੇਂ ਇੱਕ ਧੁਰੰਧਰ ਬਣਾਉਂਦਾ ਹੈ। URI ਵਿੱਚ ਜਸਕਿਰਤ ਦਾ ਸਿਰਫ ਇੱਕ ਨਾਮ ਸੀ, ਧੁਰੰਧਰ ਵਿੱਚ ਉਸ ਨਾਮ ਦੀ ਇੱਕ ਪੂਰੀ ਕਹਾਣੀ ਬਣ ਗਈ। URI ਉਸ ਦਾ ਅੰਤ ਦਿਖਾਉਂਦੀ ਹੈ, ਇੱਕ ਸ਼ਹੀਦ, ਇੱਕ ਫੌਜੀ। ਧੁਰੰਧਰ ਉਸ ਦੀ ਸ਼ੁਰੂਆਤ ਦਿਖਾਉਂਦੀ ਹੈ, ਇੱਕ ਸੜਿਆ ਹੋਇਆ ਘਰ ਅਤੇ ਇੱਕ ਟੁੱਟਿਆ ਹੋਇਆ ਇਨਸਾਨ। ਇਹ ਦੋਵੇਂ ਮਿਲ ਕੇ ਇੱਕ ਗੱਲ ਕਹਿੰਦੇ ਨੇ, ਹਰ ਧੁਰੰਧਰ ਦੇ ਪਿੱਛੇ ਇੱਕ ਕਹਾਣੀ ਹੁੰਦੀ ਹੈ। ਫਿਲਮ ਕੋਈ ਫੈਸਲਾ ਨਹੀਂ ਸੁਣਾਉਂਦੀ, ਉਹ ਸਿਰਫ ਸਵਾਲ ਛੱਡਦੀ ਹੈ। ਜੇ ਇਨਸਾਫ ਉਸ ਰਾਤ ਮਿਲ ਜਾਂਦਾ, ਜੇ ਕਾਨੂੰਨ ਉਸ ਦੇ ਨਾਲ ਖੜਾ ਹੁੰਦਾ, ਤਾਂ ਕੀ Jaskirat Singh Rangi ਧੁਰੰਧਰ ਬਣਦਾ? Jaskirat Singh Rangi ਕਿਸੇ ਇੱਕ ਫਿਲਮ ਦਾ ਕਿਰਦਾਰ ਨਹੀਂ, ਉਹ ਉਹਨਾਂ ਸਭ ਦਾ ਚਿਹਰਾ ਹੈ ਜਿਨ੍ਹਾਂ ਦੇ ਘਰ ਸੜ ਗਏ ਅਤੇ ਸਿਸਟਮ ਨੇ ਸਿਰਫ ਧੂੰਆਂ ਦੇਖਿਆ। ਸੋ ਦੋਸਤੋ, ਧੁਰੰਧਰ ਅਤੇ URI ਫਿਲਮ ਦੇ ਵਿੱਚ ਦਿਖਾਇਆ ਗਿਆ ਰੰਗੀ ਕਿਰਦਾਰ, ਇਸ ਦੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਇੱਕ ਕਮੈਂਟ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।